10 ਨਵੰਬਰ 2025 ਨੂੰ ਦੇਸ਼ ਦੀ ਰਾਜਧਾਨੀ ਦਿੱਲੀ NCR ਦੇ ਵਿੱਚ ਲਾਲ ਕਿਲੇ ਅਤੇ ਮੈਟਰੋ ਸਟੇਸ਼ਨ ਦੇ ਬਿਲਕੁਲ ਨਜ਼ਦੀਕ ਬਹੁਤ ਵੱਡਾ ਧਮਾਕਾ ਹੁੰਦਾ। ਉਸ ਧਮਾਕੇ ਨੂੰ ਹਾਲਾਂਕਿ ਭਾਰਤ ਸਰਕਾਰ ਦੇ ਵੱਲੋਂ ਅੱਤਵਾਦੀ ਹਮਲਾ ਵੀ ਐਲਾਨਿਆ ਗਿਆ, ਜਿਸ ਦੇ ਵਿੱਚ 10 ਲੋਕਾਂ ਦੀ ਤਕਰੀਬਨ ਦੱਸਿਆ ਜਾ ਰਿਹਾ ਮੌਤ ਹੋ ਜਾਂਦੀ ਆ, 20 ਤੋਂ ਵੱਧ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਪਰ ਇਸੇ ਸਾਰੇ ਮਾਮਲੇ ਦੇ ਵਿੱਚ ਫਿਰ ਡਾਕਟਰ ਆਲਮ ਆ ਜਿਹੜਾ, ਉਸ ਨੂੰ ਮੁੱਖ ਦੋਸ਼ੀ ਦੱਸਿਆ ਜਾਂਦਾ ਇਸੇ ਸਾਰੇ ਮਾਮਲੇ ਦੇ ਵਿੱਚ, ਜੋ ਕਿ ਦੱਸਿਆ ਜਾ ਰਿਹਾ ਕਿ i20 ਕਾਰ ਵੀ ਉਹੀ ਚਲਾ ਰਿਹਾ ਹੋਇਆ ਸੀ ਜਿਹੜੀ ਜਿਸ ਦੀ DNA report ਵੀ ਸਾਹਮਣੇ ਆਈ ਆ। ਪਰ ਇਸ ਦੇ ਵਿੱਚ ਹੁਣ NIA ਦੇ ਵੱਲੋਂ ਸਖਤੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਅਲਫਲਾਹ ਯੂਨੀਵਰਸਿਟੀ ਦੇ ਵਿੱਚ ਜਿੰਨੇ ਵੀ ਲੋਕ ਪੜ੍ਹੇ ਹੋਏ ਨੇ, ਸਾਰਿਆਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸੇ ਸਾਰੇ ਮਾਮਲੇ ਦਾ ਹੁਣ ਸਿੱਧਾ ਲਿੰਕ ਲੁਧਿਆਣਾ ਦੇ ਨਾਲ ਜੁੜਿਆ, ਜਿੱਥੇ ਕਿ ਇਸ ਵਕਤ ਅੱਜ ਤੜਕਸਾਰ, ਅੱਜ ਤੋਂ ਇੱਕ ਦੋ ਦਿਨ ਪਹਿਲਾਂ ਵੀ ਜਿਹੜਾ NIA ਦੀਆਂ ਟੀਮਾਂ ਨੇ ਲੁਧਿਆਣੇ ਪਹੁੰਚਦੀਆਂ ਨੇ। ਲੁਧਿਆਣੇ ਦੇ ਵਿੱਚ ਡਾਕਟਰ ਜਾਨ ਨਿਸਾਰ ਆਲਮ ਦੇ ਕਲੀਨਿਕ ਦੇ ਉੱਪਰ ਛਾਪਾ ਮਾਰਿਆ, ਪਰ ਜਦੋਂ ਕਲੀਨਿਕ ਬੰਦ ਹੁੰਦਾ, ਨਜ਼ਦੀਕੀ ਘਰ ਦੇ ਵਿੱਚ ਰੇਡ ਕੀਤੀ ਗਈ, ਜਿੱਥੇ ਕਿ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਸ ਵਕਤ ਜਿਹੜਾ ਡਾਕਟਰ ਜਾਨ ਨਿਸਾਰ ਆਲਮ ਦਾ ਲੈਪਟਾਪ ਅਤੇ ਫੋਨ ਜ਼ਬਤ ਕਰ ਲਿਆ ਗਿਆ, ਜਾਂਚ ਪੜਤਾਲ ਕੀਤੀ ਗਈ ਹੈ ਤੇ ਉਧਰਲੇ ਪਾਸੇ ਡਾਕਟਰ ਜਾਨ ਨਿਸਾਰ ਆਲਮ ਨੂੰ ਦਿੱਲੀ ਦੇ ਵਿੱਚ NIA ਦੇ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਨੇ।